ਆਹ ਦੇਖੋ ਸ਼ਰਾਬੀ ਟਰੱਕ ਚਾਲਕ ਦਾ ਕਾਰਾ, ਜਿਸਨੇ ਕਿ ਬਿਜਲੀ ਦੇ ਕਈ ਖੰਭਿਆਂ ਨੂੰ ਟੱਕਰ ਮਾਰ ਦਿੱਤੀ ਤੇ ਇਲਾਕੇ ਦੇ ਵਿੱਚ ਸਾਰੀ ਰਾਤ ਬਿਜਲੀ ਗੁੱਲ ਰਹੀ ਹੈ। ਦੱਸ ਦਈਏ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਇੱਕ ਟਰੱਕ ਚਾਲਕ ਨੇ ਟਰੱਕ ਦੇ ਨਾਲ ਕਈ ਬਿਜਲੀ ਦੇ ਖੰਭਿਆਂ ਨੂੰ ਇੱਕ ਇੱਕ ਕਰਕੇ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਇਲਾਕੇ ਦੇ ਵਿੱਚ ਬੱਤੀ ਗੁੱਲ ਹੋ ਜਾਂਦੀ ਹੈ। ਹਾਲਾਂਕਿ ਇਸ ਦੇ ਵਿੱਚ ਚਾਲਕ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਜਾ ਕੇ ਪਤਾ ਚੱਲਾ ਹੈ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਚਾਲਕ ਜੋ ਹੈ ਕਾਫੀ ਜ਼ਿਆਦਾ ਧੁੱਤ ਸੀ। ਇਸ ਨੂੰ ਕੋਈ ਵੀ ਅਕਲ ਨਹੀਂ ਸੀ ਕਿ ਆਖਰ ਇਹ ਗੱਡੀ ਕਿੱਧਰ ਲੈ ਕੇ ਜਾ ਰਿਹਾ ਹੈ, ਜਿਸ ਤੋਂ ਬਾਅਦ ਇਸ ਦਾ ਜੋ ਟਰੱਕ ਹੈ ਉਹ ਬੇਕਾਬੂ ਹੋ ਜਾਂਦਾ ਹੈ ਅਤੇ ਉਸ ਤੋਂ ਬਾਅਦ ਇਹ ਇੱਕ ਇੱਕ ਕਰਕੇ ਕਈ ਬਿਜਲੀ ਦੇ ਖੰਭਿਆਂ ਨੂੰ ਟੱਕਰ ਮਾਰ ਦਿੰਦਾ ਹੈ, ਜਿਸ ਦੇ ਵਿੱਚ ਬਿਜਲੀ ਦੇ ਖੰਭੇ ਟੁੱਟ ਕੇ ਸੜਕ ਤੇ ਗਿਰ ਜਾਂਦੇ ਨੇ। ਰਾਤ ਨੂੰ 12 ਵਜੇ ਤੋਂ ਬਾਅਦ ਇਹ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ। ਤਾਂ Ludhiana ਦੇ ਪੱਖੋਵਾਲ ਰੋਡ ਦੇ ਉੱਤੇ ਇਹ ਭਿਆਨਕ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਸ਼ਰਾਬ ਦੇ ਨਸ਼ੇ 'ਚ ਧੁੱਤ ਟਰੱਕ ਚਾਲਕ ਨੇ ਇੱਕ ਇੱਕ ਕਰਕੇ ਕਈ ਬਿਜਲੀ ਦੇ ਖੰਭਿਆਂ ਨੂੰ ਟੱਕਰ ਮਾਰੀ, ਜਿਸ ਦੇ ਵਿੱਚ ਬਿਜਲੀ ਦੇ ਖੰਭੇ ਨੁਕਸਾਨੇ ਗਏ ਨੇ। ਤਾਂ ਬਿਜਲੀ ਵਿਭਾਗ ਦਾ ਵੱਡਾ ਨੁਕਸਾਨ ਹੋਇਆ ਹੈ। ਉੱਥੇ ਹੀ ਟਰੱਕ ਚਾਲਕ ਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਹਨਾਂ ਤਸਵੀਰਾਂ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਟੱਕਰ ਕਿੰਨੇ ਭਿਆਨਕ ਤਰੀਕੇ ਦੇ ਨਾਲ ਖੰਭਿਆਂ ਨੂੰ ਮਾਰੀ ਹੋਵੇਗੀ। ਟਰੱਕ ਦਾ ਜੋ ਕੈਬਿਨ ਹੈ ਉਹ ਬਿਲਕੁਲ ਹੀ ਖਤਮ ਹੋ ਚੁੱਕਾ ਹੈ। ਮੌਕੇ ਦੇ ਉੱਤੇ ਹੁਣ ਜੇਸੀਬੀ ਨੂੰ ਬੁਲਾਇਆ ਗਿਆ ਅਤੇ ਇਸ ਟਰੱਕ ਨੂੰ ਸਾਈਡ ਦੇ ਵਿੱਚ ਕੀਤਾ ਜਾ ਰਿਹਾ ਹੈ। ਉੱਥੇ ਹੀ ਬਿਜਲੀ ਵਿਭਾਗ ਦੇ ਜੋ ਮੁਲਾਜ਼ਮ ਨੇ ਉਹ ਵੀ ਪਹੁੰਚੇ ਹੋਏ ਨੇ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਿਜਲੀ ਨੂੰ ਸਪਲਾਈ ਕੀਤਾ ਹੈ ਅਤੇ ਨਾਲ ਦੀ ਨਾਲ ਹੁਣ ਖੰਭਿਆਂ ਦੀ ਰਿਪੇਅਰਿੰਗ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਰਾਤ ਨੂੰ ਇਹਦੀ ਡਰਾਈਵਰ ਦੀ ਸ਼ਰਾਬ ਪੀਤੀ ਸੀ, ਇਹਨੂੰ ਕੋਈ ਸੁਰਤ ਹੀ ਨਹੀਂ ਸੀਗੀ। ਇਹਨੇ ਗੱਡੀ ਲਿਆ ਕੇ ਖੰਭੇ 'ਚ ਮਾਰੀ, ਇੱਥੇ ਡਿਊਰਨ ਫਰਨੀਚਰ ਦੇ ਬਾਹਰ ਪੱਖੋਵਾਲ ਰੋਡ ਤੇ ਖੰਭੇ 'ਚ ਵੱਜਿਆ, ਸਾਰੀਆਂ ਤਾਰਾਂ ਤੂਰਾਂ ਤੋੜਤੀਆਂ। ਮੇਰੇ ਖਿਆਲ ਨਾਲ 200 ਮੀਟਰ ਤੋਂ ਇਹ ਖੰਭਿਆਂ 'ਚ ਵੱਜਦਾ ਆਇਆ ਪਿੱਛੋਂ, ਤੇ ਫਿਰ ਇਹਨੂੰ ਇੱਥੇ ਚੱਕ ਕੇ ਇਹਨੂੰ ਹਸਪੀਟਲ ਛੱਡਿਆ ਤੇ ਇਹਨੂੰ ਕੋਈ ਸੁਰਤ ਨਹੀਂ ਸੀ ਤੇ ਇਹ ਸਾਰਾ ਡੈਮੇਜ ਹੋ ਗਿਆ। ਸਾਰਾ ਇਲਾਕਾ ਬੰਦ ਸੀਗਾ ਰਾਤ ਦਾ, ਪਰ ਹੁਣ ਲੋਡ ਸ਼ਿਫਟ ਕਰਾਇਆ ਤੇ ਸਾਰੇ ਐਕਸੀਅਨ ਸਾਹਿਬ ਨੂੰ, ਐਸਡੀਓ ਨੂੰ ਤੇ ਸਾਰਿਆਂ ਨੂੰ ਅਸੀਂ ਨੋਟ ਕਰਵਾ ਕੇ ਤੇ ਜਿਹੜਾ ਕੁਛ ਕੁ ਏਰੀਆ ਜਿਹੜਾ ਉਹ ਬੰਦ ਆ ਫਿਲਹਾਲ, ਇਹਨੂੰ ਦੁਪਹਿਰ ਤੱਕ ਚਾਲੂ ਹੋ ਜਾਊਗਾ।
ਗੱਡੀ ਵੀ ਬੁਰੀ ਤਰ੍ਹਾਂ ਨੁਕਸਾਨੀ ਹੋਈ ਆ, ਬੰਦਾ ਬਚ ਗਿਆ ਜੀ?
ਬੰਦਾ ਬਚ ਗਿਆ, ਬੰਦਾ ਬਚ ਗਿਆ, ਪਰ ਉਹਦੇ ਸੱਟਾਂ ਲੱਗੀਆਂ, ਪਰ ਉਹਨੂੰ ਬਹੁਤ ਬੁਰੀ ਤਰ੍ਹਾਂ ਐਕਸੀਡੈਂਟ ਕੀਤਾ ਉਸ ਬੰਦੇ ਨੇ।
ਪਤਾ ਲੱਗਿਆ ਕਿੱਥੋਂ ਆ ਰਹੀ ਸੀ ਗੱਡੀ ਜਾਂ ਕਿੱਥੇ ਜਾ ਰਹੀ?
ਬਸ ਇੰਨਾ ਕੀ ਦੱਸਿਆ ਜੀ, ਕਹਿੰਦਾ ਮੈਂ ਫੁੱਲਾਂ ਵਾਲਾ ਚੁੰਗੀ ਤੋਂ ਤੁਰਿਆ, ਸੀਮੈਂਟ ਆ ਇਹਦੇ ਵਿੱਚ ਤੇ ਪਰ ਜਿਹੜੀ ਲਾਈਟ ਦੀ ਸਮੱਸਿਆ ਬੜੀ ਆਈ ਹੋਈ, ਸਾਡਾ ਵਿਕਾਸ ਨਗਰ ਏਰੀਆ, ਪੰਜਾਬ ਮਾਤਾ ਨਗਰ, ਗੋਬਿੰਦ ਨਗਰ ਇਹ ਬੰਦ ਆ, ਪਰ ਵਿਕਾਸ ਨਗਰ ਦਾ ਤੇ ਪੰਜਾਬ ਮਾਤਾ ਨਗਰ ਦਾ ਕੁਛ ਏਰੀਆ ਜਿਹੜਾ ਉਹ ਹਲੇ ਨਹੀਂ ਚੱਲਿਆ, ਟਾਈਮ ਲੱਗੂਗਾ ਤੇ 2:30 ਵਜੇ ਤੱਕ ਉਮੀਦ ਹੈ ਕਿ।
ਨਹੀਂ, ਜਿਸ ਤਰ੍ਹਾਂ ਤੁਸੀਂ ਦੱਸਿਆ ਪੀਤੀ ਹੋਈ ਸੀ, ਇਹਦੇ ਮਾਲਕਾਂ ਨਾਲ ਕੋਈ ਸੰਪਰਕ ਹੋਇਆ ਨੁਕਸਾਨ ਭਰਨ ਬਾਰੇ?
ਨਹੀਂ, ਹਲੇ ਕੋਈ ਸੰਪਰਕ ਨਹੀਂ ਹੋਇਆ ਜੀ। ਗੱਡੀ ਖੜੀ ਆ, ਨੰਬਰ ਨੋਟ ਕਰ ਲਿਆ, ਪੁਲਿਸ ਵਾਲਿਆਂ ਨੂੰ ਵੀ ਇਤਲਾਹ ਦੇ ਦਿੱਤੀ ਆ, ਸਾਡੇ ਵਲੰਟੀਅਰ ਵੀ ਲੱਗੇ ਹੋਏ ਆ ਜਿਹੜੇ ਟ੍ਰੈਫਿਕ ਨੂੰ ਡਿਵਰਟ ਕਰਦੇ ਆ। ਟ੍ਰੈਫਿਕ ਖੋਲ੍ਹਤਾ, ਹੈਵੀ ਗੱਡੀਆਂ ਦਾ ਟ੍ਰੈਫਿਕ ਆ ਜਿਹੜਾ ਉਹ ਡਿਵਰਟ ਕਰਤਾ ਤੇ ਅਸੀਂ ਜੋ ਜਿੰਨੀ ਮਦਦ ਕਰ ਸਕਦੇ ਉਹਨੇ।
ਪੀਤੀ ਸ਼ਰਾਬ ਪੀਤੀ ਹੋਈ ਸੀ ਬੰਦੇ ਦੀ, ਡਰਾਈਵਰ ਦੀ?
ਤਕਰੀਬਨ ਉਹਨੂੰ ਸੁਰਤ ਹੀ ਹੈ ਨਹੀਂ ਸੀ, ਕੋਈ ਨਸ਼ੇ ਨੁਸ਼ੇ 'ਚ ਹੀ ਸੀਗਾ ਉਹ।
ਹਾਂਜੀ।
ਇਹ ਘਟਨਾਵਾਂ ਹੈ ਜੀ।
ਰਾਤੀ 12 ਕੁ ਵਜੇ ਦੱਸਦੇ ਆ।
ਅੱਛਾ ਜੀ।
ਇਧਰੋਂ ਫੁੱਲਾਂ ਵਾਲੇ ਪਾਸਿਓਂ ਆਇਆ ਵਾ ਇਹ।
ਅੱਛਾ ਜੀ।
ਤੇ ਇੱਥੇ ਜਿਹੜੇ ਮੁੰਡੇ ਨਾਲ ਸੀਗੇ, ਜਿਨ੍ਹਾਂ ਨੇ ਉਹ ਮੁੰਡੇ ਨੂੰ ਕੱਢਿਆ ਵਾ ਬਾਹਰ, ਉਹ ਦੱਸਦਾ, ਕਹਿੰਦਾ ਵੀ 12 ਕੁ ਵਜੇ ਉੱਥੋਂ ਤੁਰੇ ਨੇ।
ਹਾਂਜੀ। ਅੱਛਾ ਜੀ।
ਇੱਥੇ ਆ ਕੇ ਪਤਾ ਨਹੀਂ ਤਾਂ ਵੀ ਉਹਦੀ ਅੱਖ ਲੱਗ ਗਈ, ਇਹ ਨਹੀਂ ਪਤਾ ਵੀ ਉਹ ਮੂਹਰੋਂ ਕਿਸੇ ਨੂੰ ਬਚਾਉਂਦਾ ਹੋਇਆ ਵੱਜਿਆ ਤੇ ਉਹ ਖੰਭੇ ਦੇ ਵਿੱਚ ਵੱਜ ਕੇ ਆ ਇਸ ਤਰ੍ਹਾਂ ਦਾ ਦੇਖੋ ਹੁਣ ਕਿੰਨਾ ਵੱਡਾ ਨੁਕਸਾਨ ਹੋ ਗਿਆ।
ਹਾਂਜੀ। ਬੰਦਾ ਤਾਂ ਠੀਕ ਸਹੀ ਸਲਾਮਤ ਹੈ ਜੀ?
ਮੁੰਡਾ ਠੀਕ ਆ, ਲੈ ਗਏ ਨੇ ਕੱਢ ਕੇ ਉਹਨੂੰ ਹਸਪੀਟਲ ਲੈ ਗਏ ਸੀ ਉਹ।
ਅੱਛਾ ਜੀ। ਕਹਿੰਦੇ ਕੋਈ ਨਸ਼ਾ ਨੁਸ਼ਾ ਵੀ ਕੀਤਾ ਹੋਇਆ ਸੀ?
ਨਹੀਂ, ਇਹਦੇ ਬਾਰੇ ਹੁਣ ਕੀ ਕਹਿ ਸਕਦੇ ਆ ਆਪਾਂ, ਕਿਉਂਕਿ ਜੇ ਤਾਂ ਆਪਾਂ ਮਿਲੇ ਹੋਈਏ ਫੇਰ ਹੀ ਦੱਸੀਏ ਨਾ।
ਹਾਂਜੀ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਮਾੜਾ ਬਹੁਤ ਹੋਇਆ, ਨੁਕਸਾਨ ਬਹੁਤ ਹੋ ਗਿਆ।
ਨੁਕਸਾਨ ਕਾਫੀ ਕਰਤਾ।
ਚਲੋ ਪਰਮਾਤਮਾ ਦਾ ਸ਼ੁਕਰ ਆ ਵੀ ਚਾਹੇ ਉਹਦੀ ਅੱਖ ਲੱਗ ਗਈ, ਚਾਹੇ ਜਿਵੇਂ ਵੱਜਿਆ, ਜਾਨ ਬਚ ਗਈ ਬੰਦੇ ਦੀ। ਹਰ ਬੰਦੇ ਦਾ ਆਪਦਾ ਆਪਦਾ ਪਰਿਵਾਰ ਆ, ਪਰਿਵਾਰ ਦੇ ਵਿੱਚ ਠੀਕ ਹੋ ਕੇ ਜਾਵੇ, ਅਸੀਂ ਤਾਂ ਇਸ ਗੱਲ ਦੀ ਕਾਮਨਾ ਕਰਦੇ।